ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਗੁਰਦਾਸਪੁਰ ਤੋਂ ਸੰਬੰਧਿਤ ਵੱਖ-ਵੱਖ ਹਲਕਿਆਂ ਦੇ ਉਮੀਦਵਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਗੁਰਦਾਸਪੁਰ ਦੇ ਪ੍ਰਧਾਨ ਗੁਰਬਚਨ ਸਿੰਘ ਬੱਬੇਹਾਲੀ ਦੀ ਅਗਵਾਈ ਹੇਠ ਇੱਕ ਮੀਟਿੰਗ ਕੀਤੀ। ਇਸ ਮੌਕੇ ਉਹਨਾਂ ਨੇ ਕਿਹਾ ਹੈ ਕਿ ਪ੍ਰੈਸ ਕਾਨਫਰੰਸ ਦਾ ਮਤਲਬ ਹੈ ਕਿ ਜਿਹੜੇ ਵੀ ਅਕਾਲੀ ਦਲ ਨਾਲ ਸੰਬੰਧਿਤ ਨੇ, ਉਹ ਲੋਕ ਜੋ ਪਾਰਟੀ ਦੇ ਸਾਂਝੇ ਉਮੀਦਵਾਰ ਦਾ ਵਿਰੋਧ ਕਰ ਰਹੇ ਨੇ, ਉਹਨਾਂ ਨੂੰ ਅਪੀਲ ਹੈ ਕਿ ਉਹ ਇੰਜ ਨਾ ਕਰਨ ਅਤੇ ਅਨੁਸ਼ਾਸਨ ਬਣਾਈ ਰੱਖਣ।
ਸਾਰੇ ਕੈਂਡੀਡੇਟ ਸਾਹਿਬਾਨ ਜਿਹੜੇ ਆਏ ਨੇ ਸਾਡੇ ਸਾਡੇ ਜ਼ਿਲ੍ਹੇ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਪਾਰਟੀ ਵੱਲੋਂ ਟਿਕਟਾਂ ਦਿੱਤੀਆਂ ਗਈਆਂ ਨੇ ਔਰ ਐਲਾਨੇ ਗਏ ਸਾਰੇ ਕੈਂਡੀਡੇਟ ਵੱਖ-ਵੱਖ ਵਿਧਾਨ ਸਭਾ ਹਲਕਿਆਂ ਤੋਂ ਸਾਰੇ ਪਹੁੰਚੇ ਨੇ ਔਰ ਸਾਰੇ ਮੀਡੀਆ ਦੇ ਤੁਹਾਡੇ ਜਿੰਨੇ ਵੀ ਮਿੱਤਰ ਆਏ ਨੇ, ਮੈਂ ਫਤਿਹ ਸਾਂਝੀ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਇੱਥੇ ਪ੍ਰੈਸ ਕਾਨਫਰੰਸ ਦਾ ਕਰਨ ਦਾ ਮਤਲਬ ਖਾਸ ਇਹ ਹੈ ਕਿ ਹੁਣ ਜਿੰਨੇ ਵੀ ਸਾਡੇ ਹਲਕੇ ਨੇ ਗੁਰਦਾਸਪੁਰ ਜ਼ਿਲ੍ਹੇ ਵਿੱਚ, ਸਾਰੇ ਕੈਂਡੀਡੇਟ ਪ੍ਰਧਾਨ ਸਾਹਿਬ ਨੇ ਡਿਕਲੇਅਰ ਕਰ ਦਿੱਤੇ ਨੇ, ਜਿਹਦੇ ਵਿੱਚ ਇੱਕ ਹਲਕਾ ਸਾਡਾ ਦੀਨਾਨਗਰ ਦਾ ਜਿਹੜਾ ਉਹ ਦੋਵਾਂ ਪਾਰਟੀਆਂ ਦੇ ਪ੍ਰਧਾਨ ਸਾਹਿਬਾਨ ਦੀ ਸਹਿਮਤੀ ਦੇ ਨਾਲ ਬਹੁਜਨ ਸਮਾਜ ਪਾਰਟੀ ਨੂੰ ਦਿੱਤਾ ਗਿਆ। ਔਰ ਸਾਰੇ ਸਾਡੇ ਜਿੰਨੇ ਵੀ ਕੈਂਡੀਡੇਟ ਸਾਹਿਬ ਆਏ ਨੇ, ਇਹ ਆਪਣੇ ਆਪਣੇ ਹਲਕਿਆਂ ਵਿੱਚ ਤਕਰੀਬਨ ਪਿਛਲੇ ਪੰਦਰਾਂ ਵੀਹ ਦਿਨ ਤੋਂ ਕਾਫੀ ਸਰਗਰਮ ਨੇ ਤੇ ਜੋ ਵੇਖਣ ਵਿੱਚ ਆਇਆ ਕਿ ਕਈ ਸਾਡੇ ਜਿਹੜੇ ਵਰਕਰ ਨੇ ਉਹ ਸਰਗਰਮ ਹੋ ਕੇ ਸਪੋਰਟ ਨਹੀਂ ਕਰ ਰਹੇ ਔਰ ਕਈਆਂ ਵੱਲ ਮੈਂ ਜਾ ਕੇ ਵੀ ਆਇਆ, ਕਈਆਂ ਬੜੇ ਖੁੱਲ੍ਹੇ ਦਿਲ ਦੇ ਨਾਲ ਸਪੋਰਟ ਵੀ ਕਰ ਦਿੱਤੀ ਹੈ। ਤੇ ਪ੍ਰਧਾਨ ਜੀ ਦਾ ਮੈਸੇਜ ਆ ਕਿ ਜਿਹੜੇ ਸਾਡੇ ਕੈਂਡੀਡੇਟ ਆਪਣੇ ਆਪਣੇ ਹਲਕੇ 'ਚ ਚੋਣ ਲੜ ਰਹੇ ਨੇ, ਜਿੱਥੇ ਵੀ ਕੋਈ ਸਾਡੇ ਕੈਂਡੀਡੇਟ ਦਾ ਤੱਕੜੀ ਨਿਸ਼ਾਨ ਦਾ ਜਾਂ ਹਾਥੀ ਨਿਸ਼ਾਨ ਦਾ ਵਿਰੋਧ ਕਰੇਗਾ ਤੇ ਉਹ ਅਨੁਸ਼ਾਸਨੀ ਕਾਰਵਾਈ ਕੀਤੀ ਜਾਏਗੀ। ਉਹ ਕੈਂਡੀਡੇਟ ਸਾਹਿਬ ਜਿਹੜੇ ਨੇ ਉਹ ਪ੍ਰਧਾਨ ਜੀ ਦੇ ਧਿਆਨ 'ਚ ਵੀ ਲਿਆਉਣਗੇ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਧਿਆਨ 'ਚ ਲਿਆਉਣਗੇ ਔਰ ਮੇਰੇ ਧਿਆਨ 'ਚ ਵੀ ਲਿਆਉਣਗੇ। ਤੇ ਮੈਂ ਵੀ ਯਤਨ ਕਰਾਂਗਾ ਕਿ ਜਿਹੜਾ ਬੰਦਾ ਕੋਈ ਢਿੱਲਾ ਮੱਠਾ ਆ, ਜਿਹੜਾ ਹਾਲੇ ਕੋਈ ਕਿਸੇ ਕਿਸਮ ਦਾ ਕੋਈ ਰੋਸ ਕਰਦਾ, ਉਹਨੂੰ ਮੈਂ ਵੀ ਬੇਨਤੀ ਕਰਾਂਗਾ ਵੀ ਭਾਈ ਵੇਖੋ, ਟਿਕਟ ਇੱਕ ਬੰਦੇ ਨੂੰ ਮਿਲਣੀ ਹੁੰਦੀ ਹੈ। ਉਹ ਫੈਸਲਾ ਪ੍ਰਧਾਨ ਜੀ ਦਾ, ਪਾਰਟੀ ਦਾ ਸਾਡਾ ਹੋ ਚੁੱਕਾ, ਉਹਨੂੰ ਖਿੜੇ ਮੱਥੇ ਸਵੀਕਾਰ ਕਰਨਾ ਚਾਹੀਦਾ ਤੇ ਸਾਰਿਆਂ ਨੂੰ ਮਦਦ ਕਰਨੀ ਚਾਹੀਦੀ ਹੈ। ਜੇ ਕੋਈ ਸ਼ਿਕਾਇਤ ਆਉਂਦੀ ਹੈ ਤੇ ਮੈਂ ਪ੍ਰਧਾਨ ਜੀ ਦੇ ਧਿਆਨ 'ਚ ਵੀ ਲਿਆਵਾਂਗਾ, ਕੈਂਡੀਡੇਟ ਸਭਾ ਸਾਹਿਬਾਨ ਵੀ ਸਾਰੇ ਮੇਰੇ ਧਿਆਨ 'ਚ ਲਿਆਉਣਗੇ ਤੇ ਫਿਰ ਉਹ ਪਾਰਟੀ 'ਚ ਜੋ ਅਨੁਸ਼ਾਸਨੀ ਕਾਰਵਾਈ ਹੋਏਗੀ ਉਹ ਪ੍ਰਧਾਨ ਸਾਹਿਬ ਕਰਨਗੇ। ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ ਕਿ ਜਿਸ ਤਰੀਕੇ ਨਾਲ ਪੰਜਾਬ 'ਚ ਇਸ ਵੇਲੇ ਹਾਲਾਤ ਬਣੇ ਨੇ, ਸਰਕਾਰ ਜਿਹੜੀ ਆ ਉਹ ਬਣ ਜਾ ਰਹੀ ਹੈ ਸਾਡੀ ਬਹੁਜਨ ਸਮਾਜ ਪਾਰਟੀ, ਸ਼੍ਰੋਮਣੀ ਅਕਾਲੀ ਦਲ ਦੀ, ਕਿਉਂਕਿ ਕਾਂਗਰਸ ਨੇ ਜਿਸ ਤਰ੍ਹਾਂ ਝੂਠੀ ਸਹੁੰ ਖਾਧੀ ਕੈਪਟਨ ਸਾਹਿਬ ਨੇ, ਜਿੱਦਾਂ ਫਾਰਮ ਕਿਸਾਨਾਂ ਦੇ ਕਰਜ਼ੇ ਮਾਫੀ ਦੇ ਭਰੇ ਗਏ, ਜਿੱਦਾਂ ਘਰ ਘਰ ਨੌਕਰੀ ਦੀ ਗੱਲ ਹੋਈ, ਮੋਬਾਈਲ ਵੰਡਣ ਦੀ ਗੱਲ ਹੋਈ, ਬੇਰੁਜ਼ਗਾਰੀ ਭੱਤਾ ਦੇਣ ਦੀ ਗੱਲ ਹੋਈ, ਉਹ ਸਾਰੀ ਗੱਲ ਜਿਹੜੀ ਆ ਉਹ ਉਹਨਾਂ ਕੋਲ ਪੂਰੀ ਨਹੀਂ ਹੋ ਸਕੀ। ਲੋਕਾਂ ਦਾ ਮੋਹ ਭੰਗ ਹੋ ਚੁੱਕਾ। ਭਾਵੇਂ ਇਹਨਾਂ ਨੇ ਇਹ ਸੀਐਮ ਦਾ ਚਿਹਰਾ ਬੜਾ ਡਰਾਮਾ ਕੀਤਾ, ਬਦਲ ਕੇ ਕਹਿਣ ਲੱਗੇ ਕਿ ਅਸੀਂ ਹੁਣ ਨਵਾਂ ਸੀਐਮ ਦੇ ਦਿੱਤਾ। ਉਹਨੇ ਬੜੇ ਡਰਾਮੇ ਕੀਤੇ ਨੇ ਚੰਨੀ ਸਾਹਿਬ ਨੇ ਵੀ, ਕਿ ਰੋਜ਼ ਨਵੇਂ ਐਲਾਨ ਕਰੀ ਜਾਂਦੇ ਨੇ, ਕੋਈ ਐਲਾਨ ਜਿਹੜਾ ਉਹ ਵੀ ਇੰਪਲੀਮੈਂਟ ਨਹੀਂ ਹੋ ਰਿਹਾ। ਔਰ ਲੋਕ ਪੰਜਾਬ ਦੇ ਸਿਆਣੇ ਨੇ ਕਿ ਇਹ ਨਹੀਂ ਹੋ ਸਕਦਾ ਕਿ ਤਕਰੀਬਨ ਪੌਣੇ ਪੰਜ ਸਾਲ ਕੋਈ ਕੰਮ ਕਰੋ ਨਾ, ਰੱਜ ਕੇ ਕਰਪਸ਼ਨ ਕਰੋ, ਝੂਠੀਆਂ ਸਹੁੰਆਂ ਖਾ ਕੇ ਸਰਕਾਰ ਬਣਾ ਲਓ ਤੇ ਹੁਣ ਅਖੀਰ ਤੇ ਮਹੀਨੇ ਦੋ ਰਹਿ ਗਏ ਤੇ ਸੀਐਮ ਬਦਲ ਦਿਓ ਤੇ ਲੋਕ ਨਾਲ ਲੱਗ ਜਾਣਗੇ। ਲੋਕਾਂ ਨੇ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਔਰ ਇੱਥੇ ਪਰਸੋਂ ਜਿਹੜੀ ਇਹ ਰੈਲੀ ਰੱਖੀ ਸੀ ਇਹਨਾਂ ਵੱਡੇ ਦਿਨ ਤੇ, ਤੁਸੀਂ ਸਾਰੇ ਪ੍ਰੈਸ ਵਾਲੇ ਜਾਣਦੇ ਜੀ, ਭਾਵੇਂ ਕਈਆਂ ਅਖਬਾਰਾਂ ਵਾਲਿਆਂ ਨਹੀਂ ਖਬਰ ਲਾਈ, ਮੈਨੂੰ ਇਸ ਗੱਲ ਦਾ ਗਿਲਾ ਵੀ ਆ। ਸੱਚੀ ਸੁੱਚੀ ਪੱਤਰਕਾਰੀ ਸਾਰਿਆਂ ਨੂੰ ਕਰਨੀ ਚਾਹੀਦੀ ਆ। ਖਾਲੀ ਕੁਰਸੀਆਂ ਰਹੀਆਂ ਨੇ, ਸੀਐਮ ਆਉਣਾ ਹੋਏ, ਦੋ ਤਿੰਨ ਮੰਤਰੀ ਹੋਣ, ਵਿਧਾਇਕ ਹੋਣ, ਤੇ ਉਹ ਕੁਰਸੀਆਂ ਖਾਲੀ ਰਹਿਣ ਦਾ ਕਾਰਨ ਇਹ ਹੈ ਕਿ ਲੋਕਾਂ ਦਾ ਮੋਹ ਭੰਗ ਹੋ ਚੁੱਕਾ। ਲੋਕ ਹੁਣ ਬਿਲਕੁਲ ਇਹਨੂੰ ਪਸੰਦ ਨਹੀਂ ਕਰਦੇ ਲੀਡਰਾਂ ਨੂੰ, ਔਰ ਇਸ ਕਰਕੇ ਉਹ ਕੁਰਸੀਆਂ ਵੀ ਖਾਲੀ ਰਹੀਆਂ। ਰੈਲੀ ਜਿਹੜੀ ਆ ਉਹ ਫਲਾਪ ਗਈ ਆ ਤੇ ਲੋਕ ਜਿਹੜੇ ਨੇ ਉਹ ਮੁੜੇ ਨੇ ਹੁਣ ਸਾਡੇ ਵੱਲ ਨੂੰ, ਅਕਾਲੀ ਦਲ ਵੱਲ ਨੂੰ ਤੇ ਬਹੁਜਨ ਸਮਾਜ ਪਾਰਟੀ ਵੱਲ ਨੂੰ। ਇਸੇ ਤਰ੍ਹਾਂ ਜਿਹੜੇ ਆਮ ਆਦਮੀ ਪਾਰਟੀ ਵਾਲੇ ਨੇ, ਨਿੱਤ ਨਵੀਆਂ ਗਰੰਟੀਆਂ ਦਿੰਦੇ ਨੇ, ਔਰ ਪੰਜਾਬ ਦਾ ਕੋਈ ਵੀ ਲੀਡਰ ਉਹ 'ਤੇ ਅੰਦਰੋਂ ਖੁਸ਼ ਨਹੀਂ ਗਾ ਕੇਜਰੀਵਾਲ ਤੇ, ਤੇ ਕਿਸੇ ਦੀ ਜ਼ਰੂਰਤ ਨਹੀਂ ਵੀ ਕੋਈ ਆਪ ਕੋ ਐਲਾਨ ਕਰਦੇ, ਗੱਲ ਕਰਦੇ, ਉਹ ਆਏਗਾ ਤੇ ਨਿੱਤ ਨਵੀਂ ਗਰੰਟੀ ਕੇਜਰੀਵਾਲ ਜਿਹੜਾ ਦਿੰਦਾ। ਔਰ ਲੋਕ ਸਿਆਣੇ ਨੇ, ਕੋਈ ਦਿੱਲੀ ਕੋਈ ਬਾਹਰ ਦਾ ਦੇਸ਼ ਨਹੀਂ ਗਾ, ਕੋਈ ਫਾਰਨ ਕੰਟਰੀ ਨਹੀਂ ਵੀ ਲੋਕਾਂ ਨੂੰ ਪਤਾ ਨਹੀਂ ਸਾਡੀਆਂ ਲੋਕਾਂ ਦੀਆਂ ਸਾਂਝਾਂ ਰਿਸ਼ਤੇਦਾਰੀਆਂ ਦਿੱਲੀ ਨੇ, ਜਿਹੜੇ ਕੰਮ ਉੱਥੇ ਨਹੀਂ ਪੂਰੇ ਕਰ ਸਕੇ ਇੱਥੇ ਕਿੱਦਾਂ ਪੂਰੇ ਕਰ ਸਕਦੇ ਨੇ? ਸੋ ਇਸ ਕਰਕੇ ਲੋਕੀ ਉਹਨਾਂ 'ਤੇ ਵਿਸ਼ਵਾਸ ਨਹੀਂ ਕਰ ਰਹੇ। ਪੰਜਾਬ ਦੇ ਵੋਟਰ ਜਿਹੜੇ ਸਾਰਿਆਂ ਦਾ ਮਾਹੌਲ ਬਣਿਆ, ਸਰਕਾਰ ਸਾਡੀ ਬਣਨੀ ਆ। ਤੇ ਮੈਂ ਆਪਣੇ ਵਰਕਰ ਸਾਹਿਬਾਨਾਂ ਨੂੰ ਇਹ ਬੇਨਤੀ ਕਰਦਾ ਕਿ ਜਿਹਨਾਂ ਪ੍ਰਧਾਨ ਜੀ ਨੇ ਜੋ ਫੈਸਲਾ ਕੀਤਾ ਸੁਖਬੀਰ ਜੀ ਨੇ, ਉਹ ਜਿਹੜੇ ਟਿਕਟ ਨਿਸ਼ਾਨ ਤੇ ਸਾਡੇ ਤਕੜੀ ਦੇ ਲੜ ਰਹੇ ਨੇ, ਉਹਦੀ ਮਦਦ ਕਰੋ। ਸਰਕਾਰ ਬਣਨੀ ਆ। ਸਰਕਾਰਾਂ ਦੇ ਵਿੱਚ ਬੜੇ ਬੜੇ ਵਧੀਆ ਅਹੁਦੇ ਹੁੰਦੇ ਨੇ, ਸਟੇਟ ਦੀਆਂ ਚੇਅਰਮੈਨੀਆਂ ਨੇ, ਸਟੇਟਸ ਦੇ ਮੁਤਾਬਕ ਪੰਜਾਬ ਦੀਆਂ ਚੇਅਰਮੈਨੀਆਂ ਮਿਲਣਗੀਆਂ, ਸਟੇਟਸ ਦੇ ਮੁਤਾਬਕ ਜ਼ਿਲ੍ਹੇ ਲੈਵਲ ਦੀਆਂ ਚੇਅਰਮੈਨੀਆਂ ਮਿਲਣਗੀਆਂ, ਕੰਮ ਦੇ ਮੁਤਾਬਕ ਸਾਡੇ ਸ਼੍ਰੋਮਣੀ ਅਕਾਲੀ ਦਲ ਤੇ ਬਹੁਜਨ ਸਮਾਜ ਪਾਰਟੀ ਦੇ ਸਰਪੰਚ ਬਣਨਗੇ, ਸੰਮਤੀ ਮੈਂਬਰ ਬਣਨਗੇ, ਸੰਮਤੀ ਦੇ ਚੇਅਰਮੈਨ ਬਣਨਗੇ। ਇਸ ਕਰਕੇ ਸਾਰਿਆਂ ਐਮਐਲਏ ਨਹੀਂ ਬਣਨਾ ਹੁੰਦਾ, ਇੱਕ ਹੀ ਐਮਐਲਏ ਬਣਨਾ ਹੁੰਦਾ। ਉਹ ਸੋਚ ਸਮਝ ਕੇ ਪ੍ਰਧਾਨ ਜੀ ਨੇ ਜੋ ਫੈਸਲਾ ਕੀਤਾ ਆ, ਉਹ ਸਾਰਿਆਂ ਨੂੰ ਪ੍ਰਵਾਨ ਕਰਨਾ ਚਾਹੀਦਾ। ਅੱਜ ਸਾਡਾ ਮਤਲਬ ਇਹੋ ਹੀ ਹੈ ਕਿ ਸਾਰੇ ਜਿਹੜੇ ਵਰਕਰ ਨੇ, ਤਗੜੇ ਹੋ ਕੇ ਦਿਲੋਂ ਸਾਰੇ ਬੰਦੇ ਦੀ ਮਦਦ ਕਰੋ, ਨਹੀਂ ਤੇ ਫਿਰ ਇਹ ਪਾਰਟੀ ਵੱਲੋਂ ਕੋਈ ਨਾ ਕੋਈ ਜ਼ਰੂਰ ਕਾਰਵਾਈ ਕੀਤੀ ਜਾਏਗੀ। ਪ੍ਰਧਾਨ ਜੀ।
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।